ਇਹ ਆਪਾਂ ਕਿਵੇਂ ਕੇਕ ਬਣਾਇਆ, ਤੁਹਾਨੂੰ ਆਪਾਂ ਦੱਸਦੇ ਆਂ। ਮੇਰੀ ਵੀਡੀਓ ਨੂੰ ਸਾਰੀ ਨੂੰ ਫੁੱਲ ਦੇਖਿਓ ਤੇ ਇਹਦੇ ਵਿੱਚ ਦੇਖੋ ਵੀ ਕਿਵੇਂ ਬਣਦਾ ਇਹ ਕੇਕ। ਕਿੰਨਾ ਵਧੀਆ ਆਪਾਂ ਕੇਕ ਘਰੇ ਬਣਾ ਸਕਦੇ ਆ, ਨਾ ਓਵਨ ਦੀ ਲੋੜ ਆ, ਨਾ ਕਿਸੇ ਹੋਰ ਦੀ ਲੋੜ ਆ, ਹਨਾ? ਤੇ ਆਪਾਂ ਆਰਾਮ ਨਾਲ ਇਹ ਥਾ ਆਪਣੀ ਕੜਾਈ ਵਿੱਚ, ਕੁੱਕਰ ਵਿੱਚ ਆਰਾਮ ਨਾਲ ਬਣਾ ਸਕਦੇ ਆ। ਕੁੱਕਰ ਦਾ ਇਹ ਧਿਆਨ ਰੱਖਣਾ ਵੀ ਉਹਦੀ ਇੱਕ ਤਾਂ ਸੀਟੀ ਲਾ ਦੇਣੀ ਹੁੰਦੀ ਹੈ ਤੇ ਇੱਕ ਰਬੜ ਲਾ ਦੇਣੀ ਹੁੰਦੀ ਹੈ। ਕੇਕ ਬਣਾਵਾਂਗੇ ਜਿਹੜਾ ਕਿ ਬਹੁਤ ਹੀ ਵਧੀਆ ਬਣਦਾ ਵਾ, ਜਿਹੜਾ ਆਪਾਂ ਬਾਜ਼ਾਰਾਂ ਚੋਂ ਮਹਿੰਗਾ ਲੈ ਕੇ ਆਉਂਦੇ ਆ, ਤੇ ਆਪਾਂ ਬਹੁਤ ਹੀ ਸਸਤੇ ਭਾਅ ਵਿੱਚ ਘਰੇ ਬਣਾਵਾਂਗੇ ਤੇ ਬਹੁਤ ਵਧੀਆ ਕੇਕ ਬਣਦਾ ਵਾ। ਆਓ ਤੁਹਾਨੂੰ ਦੱਸਦੇ ਆ ਉਹਦੇ ਵਿੱਚ ਕੀ ਕੀ ਪੈਂਦਾ ਵਾ। ਇਹ ਆਪਾਂ ਕਿਵੇਂ ਕੇਕ ਬਣਾਇਆ, ਤੁਹਾਨੂੰ ਆਪਾਂ ਦੱਸਦੇ ਆਂ। ਮੇਰੀ ਵੀਡੀਓ ਨੂੰ ਸਾਰੀ ਨੂੰ ਫੁੱਲ ਦੇਖਿਓ ਤੇ ਇਹਦੇ ਵਿੱਚ ਦੇਖੋ ਵੀ ਕਿਵੇਂ ਬਣਦਾ ਇਹ ਕੇਕ। ਕਿੰਨਾ ਵਧੀਆ ਆਪਾਂ ਕੇਕ ਘਰੇ ਬਣਾ ਸਕਦੇ ਆ, ਨਾ ਓਵਨ ਦੀ ਲੋੜ ਆ, ਨਾ ਕਿਸੇ ਹੋਰ ਦੀ ਲੋੜ ਆ, ਹਨਾ? ਤੇ ਆਪਾਂ ਆਰਾਮ ਨਾਲ ਇਹ ਥਾ ਆਪਣੀ ਕੜਾਈ ਵਿੱਚ, ਕੁੱਕਰ ਵਿੱਚ ਆਰਾਮ ਨਾਲ ਬਣਾ ਸਕਦੇ ਆ। ਕੁੱਕਰ ਦਾ ਇਹ ਧਿਆਨ ਰੱਖਣਾ ਵੀ ਉਹਦੀ ਇੱਕ ਤਾਂ ਸੀਟੀ ਲਾ ਦੇਣੀ ਹੁੰਦੀ ਹੈ ਤੇ ਇੱਕ ਰਬੜ ਲਾ ਦੇਣੀ ਹੁੰਦੀ ਹੈ। ਕੇਕ ਬਣਾਵਾਂਗੇ ਜਿਹੜਾ ਕਿ ਬਹੁਤ ਹੀ ਵਧੀਆ ਬਣਦਾ ਵਾ, ਜਿਹੜਾ ਆਪਾਂ ਬਾਜ਼ਾਰਾਂ ਚੋਂ ਮਹਿੰਗਾ ਲੈ ਕੇ ਆਉਂਦੇ ਆ, ਤੇ ਆਪਾਂ ਬਹੁਤ ਹੀ ਸਸਤੇ ਭਾਅ ਵਿੱਚ ਘਰੇ ਬਣਾਵਾਂਗੇ ਤੇ ਬਹੁਤ ਵਧੀਆ ਕੇਕ ਬਣਦਾ ਵਾ। ਆਓ ਤੁਹਾਨੂੰ ਦੱਸਦੇ ਆ ਉਹਦੇ ਵਿੱਚ ਕੀ ਕੀ ਪੈਂਦਾ ਵਾ। ਇਹ ਆਪਾਂ ਕਿਵੇਂ ਕੇਕ ਬਣਾਇਆ, ਤੁਹਾਨੂੰ ਆਪਾਂ ਦੱਸਦੇ ਆਂ। ਮੇਰੀ ਵੀਡੀਓ ਨੂੰ ਸਾਰੀ ਨੂੰ ਫੁੱਲ ਦੇਖਿਓ ਤੇ ਇਹਦੇ ਵਿੱਚ ਦੇਖੋ ਵੀ ਕਿਵੇਂ ਬਣਦਾ ਇਹ ਕੇਕ। ਕਿੰਨਾ ਵਧੀਆ ਆਪਾਂ ਕੇਕ ਘਰੇ ਬਣਾ ਸਕਦੇ ਆ, ਨਾ ਓਵਨ ਦੀ ਲੋੜ ਆ, ਨਾ ਕਿਸੇ ਹੋਰ ਦੀ ਲੋੜ ਆ, ਹਨਾ? ਤੇ ਆਪਾਂ ਆਰਾਮ ਨਾਲ ਇਹ ਥਾ ਆਪਣੀ ਕੜਾਈ ਵਿੱਚ, ਕੁੱਕਰ ਵਿੱਚ ਆਰਾਮ ਨਾਲ ਬਣਾ ਸਕਦੇ ਆ। ਕੁੱਕਰ ਦਾ ਇਹ ਧਿਆਨ ਰੱਖਣਾ ਵੀ ਉਹਦੀ ਇੱਕ ਤਾਂ ਸੀਟੀ ਲਾ ਦੇਣੀ ਹੁੰਦੀ ਹੈ ਤੇ ਇੱਕ ਰਬੜ ਲਾ ਦੇਣੀ ਹੁੰਦੀ ਹੈ। ਕੇਕ ਬਣਾਵਾਂਗੇ ਜਿਹੜਾ ਕਿ ਬਹੁਤ ਹੀ ਵਧੀਆ ਬਣਦਾ ਵਾ, ਜਿਹੜਾ ਆਪਾਂ ਬਾਜ਼ਾਰਾਂ ਚੋਂ ਮਹਿੰਗਾ ਲੈ ਕੇ ਆਉਂਦੇ ਆ, ਤੇ ਆਪਾਂ ਬਹੁਤ ਹੀ ਸਸਤੇ ਭਾਅ ਵਿੱਚ ਘਰੇ ਬਣਾਵਾਂਗੇ ਤੇ ਬਹੁਤ ਵਧੀਆ ਕੇਕ ਬਣਦਾ ਵਾ। ਆਓ ਤੁਹਾਨੂੰ ਦੱਸਦੇ ਆ ਉਹਦੇ ਵਿੱਚ ਕੀ ਕੀ ਪੈਂਦਾ ਵਾ। ਇਹ ਆਪਾਂ ਕਿਵੇਂ ਕੇਕ ਬਣਾਇਆ, ਤੁਹਾਨੂੰ ਆਪਾਂ ਦੱਸਦੇ ਆਂ। ਮੇਰੀ ਵੀਡੀਓ ਨੂੰ ਸਾਰੀ ਨੂੰ ਫੁੱਲ ਦੇਖਿਓ ਤੇ ਇਹਦੇ ਵਿੱਚ ਦੇਖੋ ਵੀ ਕਿਵੇਂ ਬਣਦਾ ਇਹ ਕੇਕ। ਕਿੰਨਾ ਵਧੀਆ ਆਪਾਂ ਕੇਕ ਘਰੇ ਬਣਾ ਸਕਦੇ ਆ, ਨਾ ਓਵਨ ਦੀ ਲੋੜ ਆ, ਨਾ ਕਿਸੇ ਹੋਰ ਦੀ ਲੋੜ ਆ, ਹਨਾ? ਤੇ ਆਪਾਂ ਆਰਾਮ ਨਾਲ ਇਹ ਥਾ ਆਪਣੀ ਕੜਾਈ ਵਿੱਚ, ਕੁੱਕਰ ਵਿੱਚ ਆਰਾਮ ਨਾਲ ਬਣਾ ਸਕਦੇ ਆ। ਕੁੱਕਰ ਦਾ ਇਹ ਧਿਆਨ ਰੱਖਣਾ ਵੀ ਉਹਦੀ ਇੱਕ ਤਾਂ ਸੀਟੀ ਲਾ ਦੇਣੀ ਹੁੰਦੀ ਹੈ ਤੇ ਇੱਕ ਰਬੜ ਲਾ ਦੇਣੀ ਹੁੰਦੀ ਹੈ। ਕੇਕ ਬਣਾਵਾਂਗੇ ਜਿਹੜਾ ਕਿ ਬਹੁਤ ਹੀ ਵਧੀਆ ਬਣਦਾ ਵਾ, ਜਿਹੜਾ ਆਪਾਂ ਬਾਜ਼ਾਰਾਂ ਚੋਂ ਮਹਿੰਗਾ ਲੈ ਕੇ ਆਉਂਦੇ ਆ, ਤੇ ਆਪਾਂ ਬਹੁਤ ਹੀ ਸਸਤੇ ਭਾਅ ਵਿੱਚ ਘਰੇ ਬਣਾਵਾਂਗੇ ਤੇ ਬਹੁਤ ਵਧੀਆ ਕੇਕ ਬਣਦਾ ਵਾ। ਆਓ ਤੁਹਾਨੂੰ ਦੱਸਦੇ ਆ ਉਹਦੇ ਵਿੱਚ ਕੀ ਕੀ ਪੈਂਦਾ ਵਾ।